ਰਾਜਸਥਾਨ ਤੋਂ ਆਪੋਜੀਸ਼ਨ ਦੇ ਲੀਡਰ ਟਿੱਕਾ ਰਾਮ ਜੁਲੀ ਸਾਹਿਬ ਤੁਹਾਡੇ ਕੋਲ ਪਹੁੰਚੇ, ਇੱਕ ਦੁਖੀ ਦਿਲ ਦੀ ਅਪੀਲ ਤੁਹਾਡੇ ਕੋਲ ਕਰਕੇ ਪਹੁੰਚੇ, ਕਿਉਂਕਿ ਦੋ ਸਾਲ ਦੇ ਵਿੱਚ ਕੋਈ ਵੀ ਇਹੋ ਜਿਹਾ ਦਰ ਜਿੱਥੇ ਮੈਂ ਜਾ ਕੇ ਅਲਖ ਨਾ ਜਗਾਈ ਹੋਵੇ ਨਹੀਂ ਬਚਿਆ, ਚਾਹੇ ਸੀਐਮ ਸਾਹਿਬ ਦਾ ਘਰ ਹੋਵੇ, ਵਿਧਾਨ ਸਭਾ ਹੋਵੇ, ਚਾਹੇ ਸੀਐਮ ਸਾਹਿਬ ਸਾਡੇ ਮਾਨਸਾ ਆਪਕੇ ਦੁਆਰ ਸਰਕਾਰ ਦਾ ਜੋ ਨਾਅਰਾ ਲਾਇਆ ਹੋਇਆ ਸੀ, ਸਰਕਾਰ ਆਪਕੇ ਦੁਆਰ ਦੇ ਤਹਿਤ ਮਾਨਸਾ ਪਹੁੰਚੇ, ਤਦ ਵੀ ਮੈਂ ਅੱਗੇ ਗਿਆ, ਸ਼ਾਮ ਨੂੰ ਐਸਐਸਪੀ ਨੂੰ ਲਿਖ ਕੇ ਦਿੱਤਾ ਵੀ ਆਹ ਮੇਰੀਆਂ ਦੋ ਗੱਲਾਂ ਦੇ ਜਵਾਬ ਲੈਣੇ ਨੇ ਸੀਐਮ ਸਾਹਿਬ ਤੋਂ, ਤਾਂ ਤੁਸੀਂ ਮੈਨੂੰ ਬੇਸ਼ੱਕ ਇਕੱਲੇ ਨੂੰ ਮਿਲਾ ਦਿਓ, ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ, ਜੀ ਆਇਆਂ ਆਖੂੰਗਾ, ਉਸ ਤੋਂ ਮਗਰੋਂ ਆਪਦੇ ਦੋ ਪੁਆਇੰਟ ਰੱਖੂੰਗਾ। ਕੋਸ਼ਿਸ਼ ਕੀਤੀ ਵੀ ਸੀਐਮ ਸਾਹਿਬ ਨਾਲ ਮੇਰੀ ਦੋ ਮਿੰਟ ਗੱਲਬਾਤ ਹੋ ਜੇ, ਤਾਂ ਉਸ ਮੇਰੇ ਮਿੱਤਰ ਨੇ ਮੈਨੂੰ ਕਲੀਅਰ ਹੀ ਕਹਿਤਾ, ਕਹਿੰਦਾ ਯਾਰ ਉਸ ਕੜਮੇ ਬੰਦੇ ਨੂੰ ਮੇਰੇ ਮੱਥੇ ਨਾ ਲਾ। ਹੁਣ ਤੁਸੀਂ ਦੱਸੋ ਵੀ ਨਫ਼ਰਤ ਦੀ ਇਸ ਹੱਦ ਤੱਕ ਮੈਂ ਕੜਮਾ ਕਦੋਂ ਬਣਿਆ? ਜਦੋਂ ਤੁਹਾਡੀ ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਮੇਰਾ ਕਰੋੜਾਂ ਕਮਾਉਣ ਵਾਲਾ ਪੁੱਤ ਤੁਸੀਂ ਪਲਾਂ ਦੇ ਵਿੱਚ ਮਿਲੀ ਭੁਗਤ ਨਾਲ ਬਿਲਕੁਲ ਸਾਰੀ ਪ੍ਰੀ ਪਲਾਨ ਪ੍ਰੋਗਰਾਮ ਦੇ ਤਹਿਤ ਮੇਥੋਂ ਮੇਰਾ ਬੱਚਾ ਖੋਹ ਲਿਆ। ਮੈਂ ਕੜਮਾ ਉਦੋਂ ਬਣਿਆ। ਮੈਂ ਕਹਿੰਦਾ ਵੀ ਇੰਨੀ ਨਫ਼ਰਤ, ਅਸੀਂ ਜਦੋਂ ਤੁਹਾਡਾ ਬਦਲਾਅ ਕੀਤਾ ਸੀ, ਸ਼ਾਇਦ ਮੇਰੇ ਲੋਕਾਂ ਨੂੰ ਸਾਡੇ ਭਰਾਵਾਂ ਤੋਂ ਕਾਫੀ ਸ਼ਿਕਵੇ ਹੋਣਗੇ, ਕਈ ਗਲਤੀਆਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ, ਤਾਂ ਜੋ ਇਹਨਾਂ ਨੂੰ ਇੰਨਾ ਵੱਡਾ ਮੌਕਾ ਮਿਲਿਆ ਵੀ ਜਿਹਦੇ ਬੰਦਾ ਪੰਚਾਇਤ ਮੈਂਬਰ ਵੀ ਨਹੀਂ ਬਣ ਸਕਦਾ ਸੀ, ਉਹ ਅਸੀਂ ਕੈਬਨਿਟ ਦੇ ਵਿੱਚ ਭੇਜਤਾ। ਔਰ ਕੈਬਨਿਟ ਦੇ ਮੰਤਰੀਆਂ ਦੀ ਗੱਲ ਸੁਣ ਲਓ, ਮੈਂ ਖੁੱਡੀਆਂ ਸਾਹਿਬ ਨੂੰ ਮਿਲ ਲਿਆ, ਲਿਖਤੀ ਰੂਪ ਦੇ ਵਿੱਚ ਉਹਨੂੰ ਮੈਂ ਆਪਣੀਆਂ ਸਮੱਸਿਆਵਾਂ ਦੱਸੀਆਂ ਵੀ ਮੈਨੂੰ ਸਵਾ ਸਾਲ ਹੋ ਗਿਆ ਭੌਂਕਦੇ ਫਿਰਦੇ ਨੂੰ, ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ 'ਚ ਤੁਹਾਡੀ ਕਸਟਡੀ ਦੇ ਦੌਰਾਨ ਵੀਡੀਓ ਬਣਵਾ ਦਿੰਦੇ ਹੋ, ਤਾਂ ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਵੀਡੀਓ ਕਦੋਂ ਬਣੀ ਸੀ ਜਾਂ ਉਹਦਾ ਮਕਸਦ ਕੀ ਸੀ। ਹੁਣ ਕੀ ਤੁਸੀਂ ਚਾਹੁੰਦੇ ਹੋ ਵੀ ਮੇਰੇ ਜਿਹੜੇ ਗਵਾਹ ਨੇ ਜਾਂ ਮੈਂ ਆ, ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ? ਤਾਂ ਮੈਂ ਕਿਹਾ ਕਿ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ, ਤਾਂ ਮੈਂ ਆਪਣਾ ਕੇਸ ਵੀ ਵਿਡਰਾ ਕਰ ਲੂੰਗਾ, ਮੈਂ ਅਗਲੀ ਗਵਰਨਮੈਂਟ ਕੋਈ ਆਊਗੀ ਦੁਬਾਰੇ ਰੀਓਪਨ ਕਰਾ ਲਾਂਗੇ, ਜੇ ਤੁਹਾਡਾ ਮਨ ਹੈ ਨਹੀਂ ਮੁਕੱਦਮਾ ਚਲਾਉਣ ਦਾ। ਤਾਂ ਨਫ਼ਰਤ ਦੀ ਵੀਰੋ ਕੋਈ ਹੱਦ ਹੁੰਦੀ ਹੈ। ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨਾਂ ਨੇ ਮਾਰਤਾ, ਧੰਨਵਾਦ, ਜੋ ਅਕਾਲ ਪੁਰਖ ਦੀ ਜਿੰਨੇ ਸਾਹ ਲਿਖਾਏ ਸੀ ਉਹ ਵਿਚਾਰਾ ਜਿਉ ਗਿਆ। ਪਰੰਤੂ ਹੁਣ ਅਗਲੀ ਹੱਦ ਇਹ ਵੇਖ ਲਓ, ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ਦਾਰ ਹਾਂ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਕ ਦੇ ਵਿੱਚ ਦਿੱਤਾ। ਆਪਾਂ ਉਸ ਘਰ ਦੇ ਵਿੱਚ ਵੜਦੇ ਹੋ ਗਏ ਦੁਬਾਰਾ ਤੋਂ। ਮੈਨੂੰ ਤੁਸੀਂ ਔਰ ਸੈਂਟਰ ਦੀ ਔਰ ਸਟੇਟ ਦੀ ਦੋਨਾਂ ਦੀ ਨਫ਼ਰਤ ਦੀ ਹੱਦ ਵੇਖੋ ਵੀਰੋ, ਚੌਦਾਂ ਤਿੰਨ ਨੂੰ ਉੱਥੋਂ ਚਿੱਠੀ ਰਿਲੀਜ਼ ਕਰ ਦਿੰਦੇ ਆ। ਇਹ ਨਵੇਂ ਜੰਮੇ ਬੱਚੇ ਦੇ ਕਾਗਜ਼ ਮੰਗਦੇ ਆ ਜੀ। ਜਦੋਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਠਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਠਿੰਡੇ ਵਾਲਾ ਸੀਐਮਓ ਮੇਰੇ ਮਗਰ ਪਾ ਦਿੰਦੇ ਆ। ਫਿਰ ਮੈਂ ਲਾਈਵ ਹੁੰਦਾ, ਆਪਣੀ ਵਿਥਿਆ ਤੁਹਾਡੇ ਤੱਕ ਪਹੁੰਚਾਉਣਾ ਸਾਰੀ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ। ਮੇਰੇ ਕੋਲੇ ਬੱਚੇ ਦੇ ਕਾਗਜ਼ ਕਾਹਦੇ? ਡੀਐਨਏ ਟੈਸਟ ਹੈ, ਮੇਰਾ ਖੂਨ ਟੈਸਟ ਕਰ ਲਓ, ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ? ਤਾਂ ਇਹਨਾਂ ਦੀ ਨਫ਼ਰਤ ਇਸ ਹੱਦ ਤੱਕ ਦੇਖ ਲਓ ਵੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਅਸੀਂ ਹਊਆ ਖਤਮ ਕੀਤਾ, ਇਹ ਹਊਆ ਫੇਰ ਪੈਦਾ ਹੋ ਗਿਆ। ਇਹ ਚਿੱਠੀਆਂ ਵੀਰੋ ਸੈਂਟਰ ਨੇ ਤੇ ਸਟੇਟ ਨੇ ਮਿਲ ਕੇ ਕੱਢੀਆਂ। ਹੁਣ ਤੁਸੀਂ ਆਪ ਸੋਚੋ, ਇੱਕ ਭੋਰਾ ਭਰ ਮਾਸੂਮ ਜਿਹਨੂੰ ਇਹ ਵੀ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ, ਹਾਲੇ ਮੈਂ ਕਿਹੋ ਜਿਹੇ ਮਾਹੌਲ 'ਚ ਪਲਾ ਵੱਡਾ ਹੋਣਾ, ਪਲਣਾ, ਤਾਂ ਉਹਦੇ ਪ੍ਰਤੀ ਵੀ ਇਹਨਾਂ ਦੀ ਕੀ ਸੋਚ ਹੈ। ਮੇਰੇ ਪੁੱਤ ਨੇ ਸਿਕਿਉਰਿਟੀ ਦੇ ਬਦਲੇ ਆ ਬੈਠੇ ਸੁਖਜਿੰਦਰ ਰੰਧਾਵਾ ਸਾਹਿਬ, ਮੈਂ ਕਹਾ ਦੋ ਸਾਲ ਮੇਰਾ ਬੱਚਾ ਜੇ ਜਿਉਂ ਗਿਆ ਤਾਂ ਇਹਨਾਂ ਦੀ ਕਿਰਪਾ ਕਰਕੇ ਜਿਉਂ ਗਿਆ। ਮੈਂ ਜਦੋਂ ਵੀ ਇਹਨਾਂ ਤੱਕ ਪਹੁੰਚ ਕੀਤੀ ਤਾਂ ਮੈਨੂੰ ਮੌਕੇ ਤੇ ਸੁਰੱਖਿਆ ਵੀ ਮਿਲੀ, ਮੈਨੂੰ ਸੂਚਨਾ ਵੀ ਮਿਲੀ, ਮੈਨੂੰ ਅਲਰਟ ਰਹਿਣ ਬਾਰੇ ਚੌਕਸ ਵੀ ਕੀਤਾ ਗਿਆ। ਮੈਨੂੰ ਵਾਰ-ਵਾਰ ਤੋਂ ਚੰਡੀਗੜ੍ਹ ਬੁਲਾ ਲੈਂਦੇ ਸੀ ਜਦੋਂ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਨਪੁਟ ਆਉਂਦੀ ਸੀਗੀ ਥ੍ਰੈਟ ਦੀ। ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਵੀ ਸਿੱਧੂ ਮੂਸੇਵਾਲਾ ਇੱਕ ਕੋਈ ਰਾਜਨੀਤਿਕ ਆਗੂ ਹੈ, ਇਹ ਦੋ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਹੜੀ ਥ੍ਰੈਟ ਪਰਸੈਪਸ਼ਨ ਉਹ ਸਭ ਤੋਂ ਹਾਈ ਹੈ, ਤਾਂ ਇਹਦੇ ਲਈ ਸਿਕਿਉਰਿਟੀ ਵਧਾਈ ਜਾਵੇ। ਪਰੰਤੂ ਸਰਕਾਰ ਨੇ ਕੀਤਾ ਕੀ? ਉਹ ਚਿੱਠੀ ਨੂੰ ਦੱਬਤਾ, ਸਿਕਿਉਰਿਟੀ ਸਗੋਂ ਵਿਡਰਾ ਕਰਤੀ। ਚਲੋ ਵਿਡਰਾ ਵੀ ਕਰ ਦਿੰਦੇ, ਇਲੈਕਸ਼ਨ ਤੋਂ ਬਾਅਦ ਟੋਟਲ ਸਿਕਿਉਰਿਟੀ ਵਿਡਰਾ ਹੋ ਗਈ ਸੀ। ਅਸੀਂ ਬਾਰਾਂ ਪੰਦਰਾਂ ਦਿਨ ਘਰੇ ਰਹੇ ਬਿਨਾਂ ਗਨਮੈਨਾਂ ਤੋਂ, ਤਾਂ ਸਾਨੂੰ ਮਾਰਿਆ ਨਹੀਂ ਕਿਸੇ ਨੇ। ਮਾਰਿਆ ਕਦੋਂ? ਜਦੋਂ ਗੌਰਮੈਂਟ ਦੇ ਬਲਤੇਜ ਸਿੰਘ ਪੰਨੂ ਵਰਗੇ ਮੀਡੀਆ ਐਡਵਾਈਜ਼ਰ, ਮੈਡਮ ਮਨੀਸ਼ੀ ਵਧਵਾ ਸਾਹਿਬ ਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਹੈ, ਜਿੱਦਾਂ ਉਹਨਾਂ ਨੇ ਉਹਦੇ ਚੈਟ ਕੀਤੀ ਗਈ ਹੈ ਵੀ ਜਿਹੜੀ ਇਹਦੀ ਵਿਡਰਾ ਸਿਕਿਉਰਿਟੀ ਕੀਤੀ ਹੈ ਇਹਨੂੰ ਤੁਸੀਂ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਸੇ ਬਾਤ ਕਰ ਲੂੰਗਾ। ਇਹ ਸਾਰੇ ਮੇਰੇ ਕੋਲ ਚੈਟ ਮੌਜੂਦ ਹੈ ਜੀ। ਬਿਲਕੁਲ ਸਾਜ਼ਿਸ਼ ਦੇ ਤਹਿਤ ਸਿਕਿਉਰਿਟੀ ਵਿਡਰਾ ਕਰਤੀ ਔਰ ਚੌਵੀ ਘੰਟਿਆਂ ਦੇ ਅੰਦਰ ਅੰਦਰ ਮੇਰੇ ਬੱਚੇ ਨੂੰ ਇਸ ਦੁਨੀਆ ਤੋਂ ਵਿਦਾ ਕਰ ਦਿੱਤਾ ਜੀ। ਔਰ ਉਸ ਤੋਂ ਸਵਾ ਦੋ ਸਾਲ ਹੋ ਗਏ ਦਰ ਦਰ ਤੇ ਭਟਕਦੇ ਫਿਰਦੇ ਆ। ਦੋ ਸਾਲ ਹੋ ਗਏ, ਹਲੇ ਚਾਰਜ ਫਰੇਮ ਹੋਏ ਨੇ ਮੇਰੇ ਕੇਸ ਦੇ, ਕੇਵਲ ਚਾਰਜ ਚਲਾਨ ਦੇ ਉੱਤੇ। ਕੋਈ ਸੈਂਟਰ ਦਾ ਦੇਖ ਲਓ, ਦੋ ਸੌ ਅਠਾਸੀ ਲਾਤੀ ਲਾਰੈਂਸ ਬਿਸ਼ਨੋਈ ਤੇ ਔਰ ਗੁਜਰਾਤ ਲੈ ਕੇ ਭੱਜ ਗਏ। ਵੀਰੋ ਮੁਕੱਦਮੇ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਦੇ ਨੇ, ਉੱਤਰੀ ਭਾਰਤ ਦੇ ਨੇ। ਗੁਜਰਾਤ ਉਹਦਾ ਕੀ ਕੰਮ ਹੈ? ਉਹ ਕਿਸੇ ਕੋਰਟ ਦੇ ਵਿੱਚ ਉਹਨੂੰ ਪੇਸ਼ ਨਹੀਂ ਹੋਣ ਦਿੱਤੇ। ਜਿਹੜਾ ਬੰਦਾ ਸਿਰ ਕੱਢਦਾ, ਤੁਸੀਂ ਕੋਈ ਚੰਗਾ ਆਗੂ ਚੁਣਦੇ ਹੋ ਇਲਾਕੇ 'ਚ, ਉਹਨਾਂ ਦੇ ਫਿਰ ਬਿਉਂਤਾਂ ਕਰਨ ਲੱਗ ਜਾਂਦੇ ਨੇ, ਉਹਨਾਂ ਦੀ ਮੌਤ ਦੇ ਵਾਰੰਟ ਜਾਰੀ ਕਰਨ ਲੱਗ ਜਾਂਦੇ ਨੇ।
ਹੁਣ ਤੋਂ ਲਾਰੈਂਸ ਦਾ ਗੁਜਰਾਤ ਦੇ ਵਿੱਚ ਕੰਮ ਕੀ ਹੈ, ਦੱਸੋ ਤੁਸੀਂ? ਹੁਣ ਉਹ ਜਿਸ ਤਰ੍ਹਾਂ ਮੇਰਾ ਬੱਚਾ ਚੱਪਲਾਂ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ ਦਸ ਮਿੰਟ, ਤੁਸੀਂ ਉਹਨੂੰ ਗੋਲੀਆਂ ਨੇ ਛਲਣੀ ਕਰਤਾ, ਤਾਂ ਲਾਰੈਂਸ ਜਿਹਦੇ ਉੱਤੇ ਸੌ ਪਰਚਾ ਹੈ, ਉਹ ਜਦੋਂ ਅਦਾਲਤ ਜਾਂਦਾ ਫਿਰ ਉਹਦੀਆਂ ਲੱਤਾਂ ਕਿਉਂ ਨਾ ਕੰਬਣ ਭਾਈ? ਮੈਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ, ਉਹਨੂੰ ਤੁਸੀਂ ਤਿੰਨ ਤਿੰਨ ਡੀਐਸਪੀ ਦੀ ਸਿਕਿਉਰਿਟੀ ਦਿੰਦੇ ਹੋ, ਉਹਨਾਂ ਦੀ ਰੱਖਿਆ ਕਰਦੇ ਹੋ, ਉਹਨਾਂ ਦੇ ਬ੍ਰਾਂਡਡ ਕੱਪੜੇ ਪਾ ਕੇ ਪੇਸ਼ ਕਰਦੇ ਹੋ, ਉਹਨਾਂ ਦੀਆਂ ਰੀਲਾਂ ਬਣਦੀਆਂ ਨੇ, ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੁੰਡਿਆਂ ਦਾ? ਬੇਨਤੀ ਹੈ, ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮੈਂ ਸਟਾਰ ਕੰਪੇਨਰ ਦੇ ਤੌਰ ਤੇ ਮੈਂ ਕੁਛ ਨਹੀਂ ਹੈ ਵੀਰੋ। ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ, ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਨਾਂ ਦੀ ਮਦਦ ਕਰ, ਜਾ ਕੇ ਲੋਕਾਂ ਮੂਹਰੇ ਹੱਥ ਬੰਨ੍ਹ, ਲੋਕਾਂ ਨੂੰ ਅਪੀਲ ਕਰ, ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬਹੁਤਾ ਅਸਰ ਹੋ ਜਾਵੇ। ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਪਰਿਵਾਰ ਦਾ, ਮੇਰੀ ਖੈਰ ਸੁੱਖ ਦਾ, ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ, ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਭਾਵੁਕ।